ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹਣਾ ਹੁੰਗਾਰਾ ਹੈ ਜੀ। ਕੈਂਡੀਡੇਟ ਜਿਹੜੇ ਉਹ ਸਾਰੇ ਵਧੀਆ ਨੇ, ਆਪਦੇ ਭਾਈਚਾਰੇ ਦੇ ਵਿੱਚ, ਆਪਦੇ ਚ ਸਾਰੇ ਸਮਾਜਾਂ ਦੇ ਵਿੱਚ ਉਹਨਾਂ ਦੀ ਪਕੜ ਹੈ। ਕੋਈ ਨਵੇਂ ਨਹੀਂ ਗੇ, ਕੰਮ ਕਰਦੇ ਨੇ ਪਹਿਲਾਂ ਵੀ, ਹਰ ਚਿਰਾਂ ਤੋਂ ਕੰਮ ਕਰਦੇ ਨੇ। ਇਹ ਨਹੀਂਗਾ ਵੀ ਅੱਜ ਆਪਾਂ ਨਵੇਂ ਲੱਗੇ ਆ। ਪਿਛਲੇ ਵੀਹ ਵੀਹ ਪੱਚੀ ਪੱਚੀ ਸਾਲਾਂ ਤੋਂ, ਚਾਲੀ ਚਾਲੀ ਸਾਲਾਂ ਤੋਂ ਰਾਜਨੀਤੀ ਦੇ ਵਿੱਚ ਜਦੋਂ ਦੀ ਸੁਮੱਤ ਬਖਸ਼ੀ ਆ ਪ੍ਰਮਾਤਮਾ ਨੇ। ਸਾਡਾ ਨਰਿੰਦਰ ਵੀਰ ਆ, ਯੂ ਐਸ ਏ ਤੋਂ ਸਪੈਸ਼ਲ ਕਹਿ ਲਈਏ ਭਾਈਚਾਰੇ ਦੀ ਸੇਵਾ ਕਰਨ ਲਈ ਆਇਆ। ਸਹਿਜਪਾਲ ਲਾਡਾ, ਸਾਡਾ ਮੋਹਨ ਸਿੰਘ ਜੀ ਤੇ ਸੰਤੋਖ ਸਿੰਘ ਜੀ ਸਾਡੇ ਕੈਂਡੀਡੇਟ ਨੇ ਸਾਰੇ। ਸਾਡੇ ਪੰਜ ਜ਼ਿਲ੍ਹਾ ਪ੍ਰੀਸ਼ਦ ਨੇ ਤੇ ਪੈਂਤੀ ਬਲਾਕ ਸੰਮਤੀਆਂ ਨੇ, ਤਕਰੀਬਨ ਸਾਰੀਆਂ ਦੇ ਉੱਤੇ ਡਟ ਕੇ ਚੋਣ ਲੜਾਂਗੇ। ਤੇ ਪਿਛਲੇ ਦਿਨੀ ਐਵੇਂ ਹੀ ਬਿਨਾਂ ਵਜ੍ਹਾ ਆਪਾਂ ਰੌਲਾ ਪਾਉਂਦੇ ਰਹੇ। ਉਹਨਾਂ ਨੂੰ ਕਹਾ ਵੀ ਲਿਸਟਾਂ ਚੈੱਕ ਕਰਕੇ ਹੁਣ ਜੇ ਪਿਓ ਦੇ ਭੱਜਿਓ ਨਾ। ਹੁਣ ਜੇ ਲਿਸਟਾਂ ਨੇ ਚੈੱਕ ਕਰੋ, ਉਹਨਾਂ ਨੂੰ ਤੁਸੀਂ ਦੱਸੋ ਵੀ ਕਿੰਨੇ ਕੈਂਡੀਡੇਟ ਤੁਹਾਡੇ ਖਾਰਜ ਹੋਏ ਆ। ਅਸੀਂ ਤਾਂ ਉਹਨਾਂ ਦਾ ਇੱਕ ਮੈਂਬਰ ਵੀ ਨਹੀਂ ਖਾਰਜ ਕੀਤਾ। ਜਾਣ ਕੇ ਚੀਕਾਂ ਮਾਰਨ ਦੀ ਆਦਤ ਪਈ ਹੈ। ਉਹ ਪੁਰਾਣੇ ਕਰਮ ਉਹਨਾਂ ਦੇ ਕੀਤੇ ਉਹਨਾਂ ਨੂੰ ਰਾਤਾਂ ਨੂੰ ਯਾਦ ਆਉਂਦੇ ਆ, ਫਿਰ ਸੜਕਾਂ ਤੇ ਲਿਟ ਲਿਟ ਕੇ ਆਪਦਾ ਵਿਰੋਧ ਕਰਦੇ ਨੇ। ਮੈਂ ਚਾਹੁੰਦਾ ਕਿ ਤੁਸੀਂ ਲੋਕਤੰਤਰ ਹੈ, ਲੋਕਤੰਤਰ ਨੂੰ ਲੋਕਤੰਤਰ ਦੀ ਤਰ੍ਹਾਂ ਲੜਿਆ ਜਾਵੇ। ਖੂਬਸੂਰਤ ਫੁਲਵਾੜੀ ਹੈ। ਬਾਬਾ ਭੀਮ ਰਾਓ ਅੰਬੇਦਕਰ ਜੀ, ਬਾਬਾ ਸਾਹਿਬ ਨੇ ਸਾਨੂੰ ਬੜਾ ਸੋਹਣਾ ਲੋਕਤੰਤਰ ਦਿੱਤਾ, ਬੜਾ ਸੋਹਣਾ ਸਾਨੂੰ ਸੰਵਿਧਾਨ ਦਿੱਤਾ। ਅਸੀਂ ਆਈਏ ਮੈਦਾਨ ਦੇ ਵਿੱਚ ਆਈਏ, ਅਸੀਂ ਲੜੀਏ। ਇਹ ਇੱਕ ਰਾਜਨੀਤਿਕ ਮੈਦਾਨ ਹੈ। ਸੋ ਮੈਨੂੰ ਲੱਗਦਾ ਵੀ ਡਟ ਕੇ ਜਿਹੜਾ ਲੜਨਾ ਚਾਹੀਦਾ।
ਗੁਰਲਾਲ ਜੀ, ਜਿਵੇਂ ਤੁਸੀਂ ਟਰੋਲਿੰਗ ਦੀ ਗੱਲ ਕਰ ਰਹੇ ਹੋ, ਪਿਛਲੇ ਦਿਨਾਂ 'ਚ ਜੋ ਕੁਝ ਵੀ ਹੋਇਆ ਸੀਗਾ ਅਹ ਜਿਹੜੇ ਵਿਅਕਤੀ ਦੇ ਨਾਲ
ਮੈਂ ਗੱਲ ਕਹਿਣੀ ਹੈ ਵੀ ਮੈਨੂੰ ਉਹਨੇ ਕਿਵੇਂ ਕਿਸ ਦੀ ਤਹਿਸ ਦੇ ਵਿੱਚ ਆਇਆ ਜਾਂ ਉਹਨੇ ਕੀ ਕਿਹਾ, ਕਿਵੇਂ ਨਹੀਂ ਉਹਦੇ ਮਨ ਦੇ ਵਿੱਚ, ਔਰ ਉਹ ਵਧੀਆ ਇਨਸਾਨ ਹੈ। ਮੈਂ ਤੁਹਾਨੂੰ ਇੱਥੇ ਮਿਲਾ ਵੀ ਦੇਣਾ, ਤੁਸੀਂ ਆਪ ਮਿਲ ਕੇ ਵੇਖ ਲਿਓ। ਉਹ ਪਤਾ ਨਹੀਂ ਕਿਵੇਂ ਉਹਦੇ ਮਨ ਦੇ ਵਿੱਚ ਕੋਈ ਗੱਲ ਆ ਗਈ ਜਾਂ ਕਿਵੇਂ ਕੋਈ ਆ ਗਿਆ, ਕਿਸੇ ਦੇ ਬਹਿਕਾਵੇ ਦੇ ਵਿੱਚ ਆਇਆ, ਪਰ ਉਹਦਾ ਬਿਲਕੁਲ ਬੇਕ ਕਹਿ ਲਈਏ ਵੀ ਉਹ ਕੋਈ ਆਪ ਆਪ ਕੈਂਡੀਡੇਟ ਨਹੀਂ ਸੀ ਵੀ ਉਹਨੂੰ ਕੋਈ ਡਰ ਹੋਵੇ। ਉਹ ਕੋਈ ਆਪ ਤਾਂ ਕੈਂਡੀਡੇਟ ਖੜਾ ਨਹੀਂ, ਉਹ ਕਿਵੇਂ ਉਹਨੂੰ ਕਿਸੇ ਨੇ ਬਹਿਕਾਵੇ ਦੇ ਵਿੱਚ ਲਿਆਤਾ ਜਾਂ ਉਹ ਤੋਂ ਸ਼ਰਾਰਤ ਕਰਾਈ ਹੈ। ਇਹ ਆਪਾਂ ਕੋਈ ਗੱਲ ਨਹੀਂ, ਉਹਨਾਂ ਨਾਲ ਗੱਲ ਕਰ ਲਾਂਗੇ, ਪਰ ਉਹ ਬੰਦਾ ਐਸਾ ਨਹੀਂ ਸੀ। ਉਹ ਤਾਂ ਟਰੋਲ ਤਾਂ ਤੁਹਾਨੂੰ ਪਤਾ ਹੀ ਆ, ਪਰ ਤਾਂ ਕਰਨੀ ਹੁੰਦੀ ਹੈ ਵਿਰੋਧੀਆਂ ਕੋਲ। ਹੁਣ ਹੋਰ ਤਾਂ ਕੁਝ ਬਚਿਆ ਨਹੀਂ, ਇੱਕ ਟਰੋਲ ਤਾਂ ਬਚੀ, ਉਹ ਤਾਂ ਕਰ ਲੈਣ ਦੀ ਹੈ।
ਗੁਰਲਾਲ ਜੀ, ਚੌਦਾਂ ਤਰੀਕ ਨੂੰ ਸ਼ਾਂਤਮਈ ਤਰੀਕੇ ਨਾਲ ਇਲੈਕਸ਼ਨ ਹੋਣਗੇ? ਕਿਉਂਕਿ ਵਿਰੋਧੀਆਂ ਦਾ ਕਹਿਣਾ ਕਿ ਉੱਧਰ ਵੀ ਗੁੰਡਾਗਰਦੀ ਹੋ ਸਕਦੀ ਹੈ।
ਜੇ ਤਾਂ ਉਹ ਆਪਣੇ ਵਾਲਾ ਹਿਸਾਬ ਚਾਹੁੰਦੇ ਨੇ, ਫਿਰ ਤਾਂ ਮੈਂ ਹੁਣ ਕੁਝ ਨਹੀਂ ਕਹਿ ਸਕਦਾ ਵੀ ਤੁਸੀਂ ਕੱਟ ਕੇ ਲਾ ਦੇਣੀ ਹੈ। ਹੁਣ ਇਹ ਮੈਂ ਇਹ ਦੱਸ ਦੇਣਾ ਵੀ ਜਿਵੇਂ ਉਹ ਚਾਹੁੰਦੇ ਨੇ ਉਵੇਂ ਕਰਾ ਦਿਆਂਗਾ। ਉਹ ਆਪਦਾ ਸਪਸ਼ਟ ਕਰਾ ਦੇਣ ਕਿਵੇਂ ਚਾਹੁੰਦੇ ਨੇ। ਤੂੰ ਸੱਦ ਲਿਓ ਉਹਨੂੰ, ਦੱਸੋ ਕਿਵੇਂ ਚਾਹੁੰਦੇ ਹੋ, ਸ਼ਾਂਤਮਈ ਚਾਹੁੰਦੇ ਹੋ, ਝੂਠਾ ਰੌਲਾ ਨਾ ਪਾਇਓ, ਬਸ ਸ਼ਾਂਤਮਈ ਚਾਹੁੰਦੇ ਹੋ, ਸ਼ਾਂਤਮਈ ਕਰਾ ਦਿਆਂਗੇ। ਤੇ ਜੇ ਉਹ ਕਹਿੰਦੇ ਨੇ ਵੀ ਸਾਡੇ ਵਾਲੇ ਤਰੀਕੇ, ਜਿਵੇਂ ਅਸੀਂ ਤਰੀਕੇ ਅਪਣਾਉਂਦੇ ਰਹੇ ਆ, ਉਵੇਂ ਕਰਾਉਣੇ ਆਪਾਂ, ਉਵੇਂ ਕਰਾ ਦਿਆਂਗੇ। ਮੇਰੇ ਕੋਲ ਤਾਂ ਸਾਰੇ ਹੀ ਹੈਗੇ ਆ, ਪਰ ਮੈਂ ਚਾਹੁੰਦਾ ਵੀ ਸ਼ਾਂਤਮਈ ਹੋਣ। ਮੈਂ ਆਪਣਾ ਪੱਖ ਦੱਸ ਦਿੰਦਾ, ਪਰ ਉਹ ਦੱਸ ਦੇਣਾ, ਆਪਦਾ ਕਲੀਅਰ ਕਰ ਦੇਣਾ ਵੀ ਝੂਠਾ ਰੌਲਾ ਪਾਉਣਾ ਹੈ ਕਿ ਸੱਚੀਆਂ ਗੱਲਾਂ ਕਰਨੀਆਂ ਨੇ। ਇਹ ਵੀ ਮੈਂ ਤੁਹਾਨੂੰ ਵੀ ਕਹਿਣਾ, ਉਹਨਾਂ ਨੂੰ ਸੱਦੋ ਮੀਡੀਆ ਤੇ, ਕਹੋ ਦੱਸੋ ਇੰਨੇ ਕੈਂਡੀਡੇਟ ਕਿੱਥੋਂ ਆਏ ਆ, ਇੰਨੇ ਕੈਂਡੀਡੇਟ ਕਿੱਥੋਂ ਆਏ? ਜੇ ਤੁਸੀਂ ਪੇਪਰਾਂ ਦਾ ਇਲਜ਼ਾਮ ਲਾਉਣੇ ਸਾਡੇ ਤੇ, ਤੇ ਸਾਡੇ ਤੇ ਤਾਂ ਇਲਜ਼ਾਮ ਵੀ ਉਹ ਲਾਉਂਦੇ ਨੇ ਜਿਹੜੇ ਗੁਰੂ ਮਹਾਰਾਜ ਦੀ ਗ੍ਰੰਥਾਂ ਦੀ ਬੇਅਦਬੀ ਕਰਦੇ ਰਹੇ। ਹਰ ਮੰਨੀਆਂ ਹੋਈਆਂ ਗੱਲਾਂ ਨੇ, ਕੋਈ ਲੁਕੀਆਂ ਛੁਪੀਆਂ ਗੱਲਾਂ ਨਹੀਂ। ਇਹ ਤਾਂ ਤਖਤ ਤੇ ਖੜ ਕੇ ਗੱਲ ਮੰਨੀ ਸੀ ਵੀ ਅਸੀਂ ਬੇਅਦਬੀਆਂ ਕਰਾਈਆਂ ਨੇ। ਉਹਨਾਂ ਲਈ ਪੇਪਰ, ਇਲਜ਼ਾਮ, ਫੇਸਬੁੱਕ ਉਹਨਾਂ ਲਈ ਹੁਣ ਕੀ ਚੀਜ਼ ਹੈ? ਉਹਨਾਂ ਦੇ ਲਈ ਆਮ ਗੱਲ ਹੋ ਗਈ। ਸੋ ਮੈਂ ਚਾਹੁੰਦਾ ਵੀ ਵਧੀਆ ਲੋਕਤੰਤਰ ਹੈ, ਵਧੀਆ ਤਰੀਕੇ ਨਾਲ।
ਜੀ, ਪਿੰਡਾਂ ਦੀ ਗੱਲ ਕਰੀਏ ਵੀ ਜਿਵੇਂ ਬਲਾਕ ਸੰਮਤੀ ਦੀ ਗੱਲ ਕਰੀਏ,
ਨੇ ਇੱਕ ਸੌ ਸੱਠ ਦੇ ਕਰੀਬ ਪੰਚਾਇਤਾਂ ਨੇ, ਸਾਢੇ ਕੁ ਪੰਜ ਲੱਖ ਰੁਪਈਆ ਗਰਾਊਂਡ ਦੀ ਕੋਸਟ ਸੀਗੀ, ਅੱਸੀ ਕੁ ਪੈਸੇ ਦੇ ਨੇੜੇ ਤੇੜੇ ਜਿਹੜਾ ਵਾਲੀਬਾਲ ਗਰਾਊਂਡ ਤੇ ਬਾਕੀ ਉਹ ਬਣ ਗਏ ਆ, ਬਾਕੀ ਔਨ ਗੋਇੰਗ ਨੇ, ਬਣਦੇ ਆ ਵੀ ਕਿਤੇ ਲਾਈਟਾਂ ਦੀ ਕਮੀ ਆ, ਕਿਤੇ ਬਿਜਲੀ ਮਾੜੀ ਅੱਗ ਲੱਗ ਜਾਏਗੀ ਦੋ ਚਾਰ ਦਿਨਾਂ ਦੇ ਵਿੱਚ। ਬਾਕੀ ਤੀਹ ਗਰਾਊਂਡਾਂ ਆਪਣੀਆਂ ਵੱਡੀਆਂ ਸੀ, ਉਹਨਾਂ ਚੋਂ ਦਸ ਗਰਾਊਂਡਾਂ ਸ਼ੁਰੂ ਹੋ ਗਈਆਂ, ਉਹ ਵੀ ਪੰਜ ਛੇ ਕਰੋੜ ਦਾ ਪ੍ਰੋਜੈਕਟ ਸੀ। ਤੇ ਹਲਕੇ ਘਨੌਰ ਨੂੰ ਮੈਂ ਇਹ ਗੱਲ ਤੁਹਾਨੂੰ ਵਾਅਦਾ ਕਰਦਾ ਵੀ ਕੋਈ ਪਿੰਡ ਐਸਾ ਨਹੀਂ ਛੱਡਦੇ ਜਿਹਦੇ ਵਿੱਚ ਗਰਾਊਂਡ ਨਹੀਂ ਬਣੇਗੀ, ਸਾਰੇ ਪਿੰਡਾਂ 'ਚ ਗਰਾਊਂਡ ਜ਼ਰੂਰ ਬਣਾ
ਇੱਕ ਜਿੰਮ ਨੂੰ ਲੈ ਕੇ ਪਹਿਲਾਂ ਬਹੁਤ ਚੱਲੇ ਸੀ, ਜਿਵੇਂ ਜਿੰਮ ਵਾਸਤੇ ਮਸ਼ੀਨਰੀ ਹੈ, ਕਿ ਹੁਣ ਲੱਗਦਾ ਹੈਗਾ ਕਿ ਦੁਬਾਰਾ ਤੋਂ ਪਿੰਡ ਬੱਚਿਆਂ ਨੂੰ ਨਾਲ?
ਬਿਲਕੁਲ ਜੀ ਬਿਲਕੁਲ, ਗਰਾਊਂਡ ਦੇ ਨਾਲ ਕੋਸ਼ਿਸ਼ ਕਰਾਂਗੇ ਵੀ ਇਹ ਵਧੀਆ ਜਿੰਮ ਹਾਲ ਬਣ ਜੇ, ਕਿਉਂਕਿ ਗਰਾਊਂਡ ਦਾ ਤੇ ਜਿੰਮ ਦਾ ਵਧੀਆ ਮੇਲ ਹੈ ਤੇ ਵਧੀਆ ਬਣ ਜਾਏਗਾ, ਬੱਚੇ ਖੇਡ ਲਿਆ ਕਰਨਗੇ, ਜਿੰਮ ਕਰ ਲਿਆ ਕਰਨਗੇ। ਉਹ ਪੁਰਾਣੀਆਂ ਮਸ਼ੀਨਾਂ ਤਾਂ ਤੁਸੀਂ ਲੱਭ ਲਓ ਜੇ ਕਿਤੇ ਲੱਭਦੀਆਂ, ਲੱਭ ਲਓ ਜੇ ਕਿਤੇ ਕਿਸੇ ਪਿੰਡ 'ਚ ਚਲੇ ਜਾਓ, ਲੱਭ ਲਓ ਵੀ ਕਿਹਦੇ ਘਰੋਂ ਲੱਭਦੀਆਂ। ਉਹਨਾਂ ਦੇ ਉੱਥੇ ਪਈਆਂ ਤੂੜੀ ਤਾੜੇ ਵਾਲੇ ਚ ਰਖਾ ਲਈਆਂ ਸੀ ਉਦੋਂ, ਅੱਧੀਆਂ ਕੁ ਖਾ ਖੂ ਲਈਆਂ, ਅੱਧੀਆਂ ਕੁ ਲੁੱਟ ਲਿਆ ਉਹਨਾਂ ਨੇ। ਸੋ ਮੇਰੀ ਬੇਨਤੀ ਹੈ ਵੀ ਲੋਕਾਂ ਦਾ ਪੈਸਾ ਲੋਕਾਂ ਤੇ ਲਾ ਦਿਓ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਸਹਿਜਪਾਲ ਸਿੰਘ ਲਾਡਾ, ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਹਾਂ ਜੀ, ਨਨੇੜਾ ਜ਼ੋਨ ਤੋਂ, ਜਨਰਲ ਜ਼ੋਨ ਹੈ ਸਾਡਾ ਹਲਕੇ ਘਨੌਰ ਦਾ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ। ਮੇਰੇ ਕੋਲੋਂ ਲਗਭਗ ਤੀਹ ਪਿੰਡਾਂ ਦੇ ਵਿੱਚ ਮੈਂ ਇਲੈਕਸ਼ਨ ਲੜਨ ਜਾ ਰਿਹਾ ਵਾਂ ਆਮ ਆਦਮੀ ਪਾਰਟੀ ਦੇ ਵੱਲੋਂ, ਜਿਨ੍ਹਾਂ ਦੇ ਵਿੱਚ ਮੇਰਾ ਆਪਣਾ ਖੁਦ ਦਾ ਪਿੰਡ ਜਿਹੜਾ ਨਨੇੜਾ ਹੈ, ਨਨੇੜੇ ਇਹਨਾਂ ਦੇ ਜ਼ੋਨ ਹੈ, ਜਨਰਲ ਜ਼ੋਨ ਹੈ।
ਤੇ ਬਾਈ ਜੀ, ਕਿਵੇਂ ਦਾ ਪ੍ਰਚਾਰ ਚੱਲ ਰਿਹਾ ਹੈਗਾ?
ਬਹੁਤ ਵਧੀਆ, ਬਹੁਤ ਵਧੀਆ ਹੰਗਾਰਾ, ਤਿਆਰੀਆਂ ਫੁੱਲ ਨੇ ਜੀ ਪੂਰੀਆਂ। ਸਾਡੇ ਸਰਪੰਚ, ਮੈਂਬਰ ਸਾਹਿਬਾਨ, ਸਾਡੀਆਂ ਪੰਚਾਇਤਾਂ ਜਿਹੜੀਆਂ ਨੇ ਐਨ ਡਟ ਕੇ ਪੂਰੀਆਂ ਨਾਲ ਚੱਲਦੀਆਂ ਨੇ। ਜਿਸ ਤਰ੍ਹਾਂ ਆਪਾਂ ਬਾਈ ਦੀ ਇਲੈਕਸ਼ਨ ਲੜਦੇ ਸੀ, ਤੁਸੀਂ ਦੇਖ ਹੀ ਰਹੇ ਹੋ ਪਿੱਛੇ ਕਿ ਅਸੀਂ ਜਿਹੜੇ ਜਿਹੜੇ ਪਿੰਡ ਜਾਂਦੇ ਹਾਂ, ਸਾਡਾ ਮਤਲਬ ਪੂਰਜੋਰ, ਮਤਲਬ ਅਸੀਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਆਪਣੇ ਆਪ ਹੀ ਹੁਮ ਇਕੱਠ ਹੋ ਜਾਂਦਾ।
ਤੇ ਬਾਈ ਜੀ, ਪਿੰਡਾਂ ਦੇ ਲੋਕ ਕੀ ਕੁਝ ਤੁਹਾਨੂੰ ਉਮੀਦਾਂ ਲਾਈਆਂ ਨੇਗੀਆਂ? ਪਿੰਡ ਵਾਲਿਆਂ ਨੇ ਕੋਈ ਗੱਲਾਂ ਬਾਤਾਂ ਦੱਸ ਰਹੇ ਹੋਣਗੇ?
ਕੋਈ ਕੰਮ
ਦੇਖੋ, ਕੰਮਕਾਰ ਤਾਂ ਵੇਖੋ ਸਰਕਾਰਾਂ ਨੂੰ ਕਹਿਣਾ ਹੀ ਹੁੰਦਾ ਹੈ, ਪ੍ਰਸ਼ਾਸਨ ਨੂੰ ਕ- ਦੇ ਨਾਲ ਕੋਈ ਵੀ ਕੰਮਕਾਰ ਹੁੰਦਾ ਕਹਿਣਾ ਹੀ ਪੈਂਦਾ, ਸਰਕਾਰਾਂ ਨੂੰ ਤਾਂ ਕਹਿੰਦੇ ਹੀ ਨੇ ਕੰਮਕਾਰ ਤੇ। ਪਰ ਇਹ ਆ, ਸਾਡੇ ਐਮਐਲਏ ਸਾਹਿਬ ਨੇ ਤੁਹਾਨੂੰ ਦੱਸਿਆ ਹੀ ਹੈ ਪਹਿਲਾਂ, ਤੁਸੀਂ ਸਪੀਚ ਲੈ ਕੇ ਹਟੇ ਹੋ ਕਿ ਆਪਾਂ ਕੋਈ ਗਰਾਊਂਡ ਨਹੀਂ ਛੱਡ ਰਹੇ, ਇੱਕ ਸੌ ਸੱਠ ਪਿੰਡਾਂ ਦੇ ਵਿੱਚ ਇਹ ਗਰਾਊਂਡਾਂ ਦਾ ਕੰਮ ਚੱਲਦਾ ਪਿਆ ਸਾਡਾ। ਤੋਂ ਕੰਮ ਤੇ ਵੇਖੋ ਸਾਰੇ ਆਪਾਂ ਹੁਣ ਤਾਂ ਗਿਣਾਈਏ ਤਾਂ ਸਾਡੇ ਕੋਲ ਬਹੁਤ ਲਿਸਟ ਹੈ, ਸੜਕਾਂ ਦੀ ਹੈ, ਹੋਰ ਡਿਵੈਲਪਮੈਂਟ ਦੇ ਕੰਮਾਂ ਦੀ ਸਾਰੀ ਹੈ। ਉਸੇ ਡਿਵੈਲਪਮੈਂਟ ਨੂੰ ਲੈ ਕੇ ਅਸੀਂ ਆਪਣੇ ਸਰਪੰਚ ਸਾਹਿਬਾਂ ਕੋਲ ਆਉਂਦੇ ਪਏ ਹਾਂ, ਪਰ ਸਰਪੰਚ ਸਾਹਿਬ ਦੇ ਨਾਲ ਨਾਲ ਸਾਨੂੰ ਪਿੰਡ ਵੱਲੋਂ ਵੀ ਬੜਾ ਹੰਗਾਰਾ ਮਿਲਦਾ ਵਾ ਪੂਰਾ। ਮੇਰੇ ਕੋਲੋਂ ਤੀਹ ਪਿੰਡ ਨੇ, ਜਿਨ੍ਹਾਂ 'ਚ ਮਾਂਗਪੁਰ ਤੋਂ ਸ਼ੁਰੂ ਹੋ ਕੇ ਇਹ ਲਾਸਟ ਜਿਹੜਾ ਮੇਰਾ ਪਿੰਡ ਹੈ ਬਸਮਾ, ਇਹਨਾਂ ਦੇ ਨਾਲ ਨਾਲ ਰਾਜਪੁਰੇ ਦੀ ਜਿੰਨੀ ਬੈਲਟ ਆ, ਸਾਰੀ ਪਿੰਡਾਂ ਦੇ ਵਿੱਚ, ਤੀਹਾਂ ਪਿੰਡਾਂ ਦੇ ਵਿੱਚ ਆਪਾਂ ਪ੍ਰਚਾਰ ਕਰ ਰਹੇ ਹਾਂ। ਜਿੰਨੀ ਸਾ- ਜਿਹੜੀ ਸਾਡੀ ਬਾਈ ਦੇ ਵਿੱਚ, ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਨੇਰੀ ਚੱਲਦੀ ਪਈ, ਉਸੇ ਤਰ੍ਹਾਂ ਹੁਣ ਇੱਕ ਪਾਸੇ ਚੱਲ ਗਿਆ। ਕੈਂਡੀਡੇਟ ਨਹੀਂ ਮਿਲ ਰਹੇ ਦੂਜੀਆਂ ਪਾਰਟੀਆਂ, ਵਿਰੋਧੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ। ਮੇਰੇ ਪ੍ਰਤੀ ਜਿਹੜੇ ਖੜੇ ਹੈਗੇ ਨੇ ਮੁੰਡੇ, ਉਹ ਐਂ ਪ੍ਰਚਾਰ ਕਰੀ ਜਾਂਦੇ ਨੇ, ਜੋ ਹੋ ਗਿਆ ਜੀ, ਉਹ ਹੋ ਗਿਆ ਜੀ। ਹੈ ਕੁਛ ਨਹੀਂ ਇਦਾਂ ਦਾ। ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤੇ ਫਿਰ ਆਪਾਂ ਫਾਈਲਾਂ ਦੀ ਗੱਲ ਕਰ ਲਈਏ, ਹੋਰ ਕਰ ਲਈਏ। ਹੁਣ ਸਾਡੇ ਕੋਲ ਜਿੰਨੀਆਂ ਬਲਾਕ ਸੰਮਤੀਆਂ ਸੀ, ਸਾਰੇ ਦੇ ਸਾਰੇ ਕੈਂਡੀਡੇਟ ਅਕਾਲੀ ਦਲ ਵੀ ਦੇ ਰਿਹਾ, ਕਾਂਗਰਸ ਨੂੰ ਦਿੱਤੇ ਨੇ, ਬਹੁਜਨ ਸਮਾਜ ਪਾਰਟੀ ਨੂੰ ਦਿੱਤੇ ਨੇ, ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਮੇਰੇ ਨਾਲ ਚੋਣ ਲੜ ਰਹੇ ਨੇ। ਚਾਰ ਚਾਰ ਕੈਂਡੀਡੇਟ ਮੇਰੇ ਪ੍ਰਤੀ ਲੜ ਰਹੇ ਨੇ। ਜੇ ਕੋਈ ਇਹੋ ਜਿਹੀ ਗੱਲ ਹੁੰਦੀ ਫਿਰ ਆਪਾਂ ਕਾਗਜ਼ ਕੈਂਸਲ ਹੁੰਦੇ, ਫਿਰ ਲੜਦਾ ਕਿਹਦੇ ਨਾਲ ਮੈਂ? ਇਸ ਕਰਕੇ ਬੜਾ ਵਧੀਆ ਹੰਗਾਰਾ ਮਿਲਦਾ ਪਿਆ, ਅਸੀਂ ਜ਼ੋਰ ਲਾਉਂਦੇ ਪਏ ਹਾਂ ਕਿ ਜਿੱਤਾਂਗੇ।
ਤੇ ਪਿੰਡਾਂ ਦੀ ਗੱਲ ਕਰੀਏ, ਮਹਿਲਾਵਾਂ ਨੂੰ ਜਿਹੜਾ ਹਜ਼ਾਰ ਰੁਪਇਆ ਭਾਵਾਂ ਉਹ ਕਦ ਤੱਕ ਚਾਲੂ ਹੋ ਜਾਏਗਾ ਜੀ?
ਉਹ ਸਾਡਾ ਮਾਰਚ ਦੇ ਵਿੱਚ ਆਪਾਂ ਜਿਹੜਾ ਸੈਸ਼ਨ ਰੱਖਿਆ ਹੋਇਆ, ਅਸੀਂ ਵਿਧਾਨ ਸਭਾ ਦੇ ਵਿੱਚ ਐਮਐਲਏ ਸਾਹਿਬ ਦੇ ਨਾਲ ਗੱਲਬਾਤ ਹੁੰਦੀ ਹੈ, ਮੰਤਰੀ ਸਾਹਿਬ ਨਾਲ ਗੱਲ ਹੁੰਦੀ, ਉਹਨਾਂ ਨੇ ਮ- ਮਾਰਚ ਦੇ ਵਿੱਚ ਨਾ ਇੱਕ ਸੈਸ਼ਨ ਰੱਖਿਆ ਹੋਇਆ, ਬੁਲਾਇਆ ਹੋਇਆ ਇਸ ਵਾਰ ਜਿਹੜਾ ਉਹਦੇ 'ਚ ਪਾਸ ਕਰ ਦਿੰਦੇ ਹਾਂ, ਕਿਉਂਕਿ ਸਾਨੂੰ ਵੀ ਪਤਾ ਹੈ ਕਿ ਜੇ ਅਸੀਂ ਪਿੰਡਾਂ ਜਾਣਾ, ਸਾਡਾ ਇੱਕ ਵਾਅਦਾ ਰਹਿ ਗਿਆ ਕਿ ਅਸੀਂ ਇਹ ਵਾਅਦਾ ਪੂਰਾ ਕਰਕੇ ਜਿਹੜਾ ਸਰਕਾਰ ਦਾ ਰਹਿ ਗਿਆ ਕੰਮ, ਅਸੀਂ ਫੇਰ ਹੀ ਜਾ ਕੇ ਸਤਾਈ ਦੇ ਵਿੱਚ ਵੋਟਾਂ ਮੰਗਾਂਗੇ। ਅੱਗੇ ਤੁਹਾਨੂੰ ਵਿਸਤਾਰ 'ਚ ਐਮਐਲਏ ਸਾਹਿਬ ਨੇ ਸਾਰੀ ਗੱਲ ਦੱਸ ਹੀ ਦਿੱਤੀ ਹੈ। ਸੋ ਧੰਨਵਾਦ ਜੀ ਸਾਰੇ ਭਰਾਵਾਂ ਦਾ, ਸਾਰੇ ਵੀਰਾਂ ਦਾ।